नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
स्वतंत्रता दिवस के अवसर पर शहर के मुख्य बाजार से निकाला गया झंडा मार्च। आगामी स्वतंत्रता दिवस के मद्देनजर क्षेत्र में सुरक्षा और विश्वास की भावना बनाए रखने के लिए बरनाला पुलिस ने एसएसपी बरनाला के नेतृत्व में वरिष्ठ अधिकारियों के साथ जिले में फ्लैग मार्च निकाला। इस अवसर पर डीएसपी बरनाला सतवीर सिंह बैंस ने प्रेस को बताया कि हम इस स्वतंत्रता दिवस को सुरक्षित और खुशी से मनाने के लिए हमेशा तैयार हैं। अगर किसी को कोई संदिग्ध व्यक्ति दिखे तो इसकी सूचना विदेशी पुलिस को दें। लोगों में सुरक्षा की भावना पैदा करने और किसी भी विघटनकारी गतिविधि को रोकने के लिए जमीनी स्तर पर वरिष्ठ अधिकारियों द्वारा फ्लैग मार्च का नेतृत्व किया जा रहा है। उन्नत तकनीक की मदद से बस अड्डों, बाजारों और रेलवे स्टेशनों पर सघन जांच की जा रही है। उन्होंने यह भी कहा कि हम आपकी सुरक्षा सुनिश्चित करने के लिए प्रतिबद्ध हैं।
ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਦਰਾਂ ਅਗਸਤ ਆ ਰਹੀ ਹੈ, ਜੋ ਇੰਡੀਪੈਂਡੈਂਸ ਡੇ ਦੀਆਂ ਸੈਲੀਬ੍ਰੇਸ਼ਨਸ ਪੂਰੇ ਦੇਸ਼ ਵਿੱਚ ਮਨਾਈਆਂ ਜਾਣੀਆਂ, ਜਿਹਦੇ ਸੰਬੰਧ ਵਿੱਚ ਮਾਣਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਬਰਨਾਲਾ ਪੁਲਿਸ ਵੱਲੋਂ ਸਵੇਰ ਤੋਂ ਹੀ ਵੱਖ-ਵੱਖ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜੋ ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ ਦੀ ਰਿਹਰਸਲ ਕੀਤੀ ਗਈ ਸੀ। ਉਸ ਤੋਂ ਬਾਅਦ ਮਾਣਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਦੀ ਅਗਵਾਈ ਵਿੱਚ ਪੂਰੀ ਜ਼ਿਲ੍ਹਾ ਫੋਰਸ ਵੱਲੋਂ ਬਰਨਾਲਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਫਲੈਗ ਮਾਰਚ ਕੀਤਾ ਗਿਆ ਸੀ ਤੇ ਹੁਣ ਅਸੀਂ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਸਬ ਡਿਵੀਜ਼ਨ ਬਰਨਾਲਾ, ਤਪਾ ਤੇ ਮਹਿਲ ਕਲਾਂ ਦੀ ਫੋਰਸ ਵੱਲੋਂ ਆਪਣੀ ਆਪਣੀ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਫਲੈਗ ਮਾਰਚ ਕੱਢੇ ਜਾ ਰਹੇ ਨੇ, ਜਿਹਦੇ ਅਧੀਨ ਅੱਜ ਅਸੀਂ ਹੁਣ ਰੇਲਵੇ ਸਟੇਸ਼ਨ ਤੋਂ ਫਲੈਗ ਮਾਰਚ ਸ਼ੁਰੂ ਕਰ ਰਹੇ ਹਾਂ।
ਸਰ, ਕਿਹਦੇ ਰੂਟ ਕੀ ਹੈ ਜੀ ਇਹਦਾ?
ਜਿਹੜਾ ਅੱਜ ਸਵੇਰੇ ਫਲੈਗ ਮਾਰਚ ਕੀਤਾ ਗਿਆ ਸੀ, ਉਹਦੇ ਵਿੱਚ ਸਾਰੇ ਹੀ ਆਪਣੇ ਸਦਰ ਬਾਜ਼ਾਰ, ਗੱਡਾਖਾਨਾ ਚੌਂਕ, ਕੇਸੀ ਰੋਡ, ਪੱਕਾ ਕਾਲਜ ਰੋਡ ਤੇ ਧਨੌਲਾ ਰੋਡ ਇਹ ਕਵਰ ਕੀਤੇ ਗਏ ਸੀ ਤੇ ਹੁਣ ਅਸੀਂ ਸਦਰ ਬਾਜ਼ਾਰ, ਫਰਵਾਹੀ ਬਾਜ਼ਾਰ, ਸੇਖਾ ਰੋਡ, ਸੰਘੇੜਾ ਇਹ ਸਾਰੇ ਏਰੀਆ ਜਿਹੜਾ ਅਸੀਂ ਕਵਰ ਕਰਾਂਗੇ।
ਤੇ ਸਰ, ਆਮ ਪਬਲਿਕ ਨੂੰ ਕੀ ਸੰਦੇਸ਼ ਦਿੱਤਾ ਜਾਵੇ?
ਆਮ ਪਬਲਿਕ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਆਜ਼ਾਦੀ ਦਾ ਦਿਹਾੜਾ ਆ ਰਿਹਾ, ਉਹਨੂੰ ਆਪਣਾ ਸਹੀ ਢੰਗ ਦੇ ਨਾਲ ਮਨਾਇਆ ਜਾਵੇ, ਉਤਸ਼ਾਹ ਨਾਲ ਮਨਾਇਆ ਜਾਵੇ। ਜੇਕਰ ਕੋਈ ਵੀ ਸ਼ੱਕੀ ਵਿਅਕਤੀ ਜਾਂ ਸ਼ੱਕੀ ਵਸਤੂ ਦੇ ਉਹਨਾਂ ਦੇ ਧਿਆਨ ਵਿੱਚ ਆਉਂਦੀ ਆ, ਤਾਂ ਉਹਦੇ ਬਾਰੇ ਤੁਰੰਤ ਲੋਕਲ ਪੁਲਿਸ ਨੂੰ ਜਾਂ ਜ਼ਿਲ੍ਹਾ ਕੰਟਰੋਲ ਰੂਮ 'ਤੇ ਇੱਕ ਸੌ ਬਾਰਾਂ 'ਤੇ ਕਾਲ ਕਰਕੇ ਦੱਸਿਆ ਜਾਵੇ ਤੇ ਕੋਈ ਵੀ ਅਫਵਾਹ ਜਿਹੜੀ ਹੈ, ਜਿਹਦੇ ਨਾਲ ਕਿ ਸਾਡੇ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਆਪਸੀ ਜਿਹੜਾ ਲੋਕਾਂ ਦਾ ਭਾਈਚਾਰਾ ਖਰਾਬ ਹੋਵੇ ਜਾਂ ਕੋਈ ਹੋਰ ਟੈਨਸ਼ਨ ਪੈਦਾ ਹੋ ਸਕਦੀ ਹੈ, ਲਾਅ ਐਂਡ ਆਰਡਰ the situation ਹੋ ਸਕਦੀ ਹੈ, ਇਹੋ ਜਿਹੀਆਂ ਅਫਵਾਹਾਂ ਤੋਂ ਬਚਿਆ ਜਾਵੇ ਤੇ ਅਫਵਾਹਾਂ ਨੂੰ ਰਿਪੋਰਟ ਕੀਤਾ ਜਾਵੇ।
ਤੇ ਮਾੜੇ ਅਨਸਰਾਂ ਸਰ ਕੀ ਕਹਿਣਾ ਚਾਹੁੰਦੇ?
ਮਾੜੇ ਅਨਸਰਾਂ ਨੂੰ ਅਸੀਂ ਇਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਾਂ ਤਾਂ ਤੁਸੀਂ ਬਰਨਾਲਾ ਛੱਡ ਦਿਓ ਤੇ ਜਾਂ ਤਾਂ ਕ੍ਰਾਈਮ ਛੱਡ ਦਿਓ, ਕਿਉਂਕਿ ਆਪਾਂ ਇੱਥੇ ਬਿਲਕੁਲ ਵੀ ਕੋਈ ਵੀ ਕਿਸੇ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਜਾਂ ਗੈਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਹਿੱਸਾ ਲਏਗਾ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।